ਫਤਿਹ। ਸਾਥੀਓ, ਜੋ ਸਾਥੀ ਲਾਈਵ ਦੇ ਮਾਧਿਅਮ ਰਾਹੀਂ ਜੁੜੇ ਨੇ, ਇੱਕ ਵਾਰ ਕਮੈਂਟ ਕਰਕੇ ਦੱਸ ਦਿਓ ਕਿ ਜਿਹੜੀ ਆਵਾਜ਼ ਹੈ ਉਹਨਾਂ ਤੱਕ ਪਹੁੰਚ ਰਹੀ ਹੈ।
ਨਾ, ਆਵਾਜ਼ ਤਾਂ ਪਹੁੰਚ ਰਹੀ ਹੈ ਉੱਥੇ ਆ, ਆਵਾਜ਼ ਤਾਂ ਸਹੀ ਹੈ।
ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਆਪਣੀ ਜਿਹੜੀ ਮੀਟਿੰਗ ਸੀ ਉਹ ਸੈਕਟਰੀ ਮੈਡਮ ਦੇ ਨਾਲ ਸੀ। ਸੋ ਅੱਜ ਦੀ ਜਿਹੜੀ ਮੀਟਿੰਗ ਹੈ ਡਿਪਟੀ ਸੈਕਟਰੀ ਹਰਪ੍ਰੀਤ ਸਿੰਘ ਦੇ ਨਾਲ ਹੋਈ ਹੈ ਔਰ ਜੋ ਆਪਣੇ ਮੰਗ ਪੱਤਰ ਦੇ ਉੱਤੇ ਮੰਗਾਂ ਸੀ, ਉਸ ਮੰਗਾਂ ਦੇ ਸੰਬੰਧੀ ਨਾਲ ਦੀ ਨਾਲ ਹੀ ਉਹਨਾਂ ਨੇ ਜਿਹੜੀਆਂ ਲੈਟਰਾਂ ਨੇ ਉਹ ਵੱਖ-ਵੱਖ ਵਿਭਾਗਾਂ ਨੂੰ ਜਿੱਥੇ ਜਿੱਥੇ ਜਾਣੀਆਂ ਸੀ ਉਹਨਾਂ ਨੂੰ ਭੇਜ ਦਿੱਤੀਆਂ ਨੇ।
ਫਲੈਸ਼ ਨਿਕਾਲਾ, ਫਲੈਸ਼ ਹੈਗੀ ਉੱਪਰ।
ਔਰ ਸਾਥੀਓ, ਵਾਰ-ਵਾਰ ਗਰੁੱਪਾਂ ਵਿੱਚ ਇੱਕ ਗੱਲ ਕੀਤੀ ਜਾ ਰਹੀ ਹੈ ਵੀ ਇਹ ਕੁਝ ਕਰ ਨਹੀਂ ਰਹੇ। ਤਾਂ ਸਾਥੀਓ, ਆਪਣੇ ਵੱਲੋਂ ਜਿਹੜੀ ਸੀ ਪ੍ਰਸ਼ਾਸਨ ਦੇ ਨਾਲ ਔਰ ਅਧਿਕਾਰੀਆਂ ਦੇ ਨਾਲ ਜਿਹੜਾ ਰਾਬਤਾ ਬਣਾ ਕੇ ਰੱਖਿਆ ਜਾ ਰਿਹਾ ਸੀ ਵੀ ਅੱਗੇ ਆਪਾਂ ਧਰਨੇ ਦੇ ਰੂਪ ਵਿੱਚ ਚੱਲਦੇ ਸੀ ਕਿ ਕੋਈ ਹੱਲ ਨਿਕਲ ਕੇ ਆਵੇ, ਪਰ ਇਸ ਵਾਰ ਆਪਾਂ ਇਹ ਰਾਬਤਾ ਬਣਾ ਕੇ ਚੱਲ ਰਹੇ ਸੀ ਵੀ ਸ਼ਾਇਦ ਕੋਈ ਹੱਲ ਨਿਕਲ ਕੇ ਆਵੇਗਾ। ਸੋ ਉਸ ਦੇ ਚਲਦੇ ਆਪਾਂ ਇੱਥੇ ਗੁਰੂ ਘਰ ਵਿੱਚ ਹੀ ਬੈਠੇ ਸੀ। ਤਾਂ ਸਾਥੀਓ, ਪਹਿਲੇ ਦਿਨਾਂ ਦੇ ਵਿੱਚ ਤਾਂ ਹਲਚਲ ਹੋਈ, ਲੈਟਰਾਂ ਦੇ ਵਿੱਚ ਵੇਖੋ ਪੋਸਟਾਂ ਦੀ ਡਿਮਾਂਡ ਤਾਂ ਕੀਤੀ ਗਈ, ਫਿਰ ਭਰਤੀ ਬੋਰਡ ਵੱਲੋਂ ਵੀ ਜਵਾਬ ਦਿੱਤਾ ਗਿਆ, ਫਿਰ ਇਹਨਾਂ ਨੇ ਇੱਕ ਲੈਟਰ ਬਣਾ ਕੇ ਭੇਜੀ, ਫਿਰ ਭਰਤੀ ਬੋਰਡ ਨੇ ਜਵਾਬ ਦਿੱਤਾ। ਤਾਂ ਸਾਥੀਓ, ਹੁਣ ਇੱਕ ਗੱਲ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ ਵੀ ਭਰਤੀ ਬੋਰਡ ਨੇ ਡੀਪੀਆਈ ਨੂੰ ਜੋ ਲੈਟਰ ਬਣਾ ਕੇ ਦਿੱਤਾ ਹੈ ਉਸ ਵਿੱਚ ਇਹ ਗੱਲ ਲਿਖੀ ਹੈ ਕਿ ਸਾਡੇ ਕੋਲ ਵੱਖ-ਵੱਖ ਕੈਟਾਗਰੀਆਂ ਦੇ ਜਿਹੜੇ ਕੈਂਡੀਡੇਟ ਨੇ ਉਹ ਅਵੇਲੇਬਲ ਨਹੀਂ ਹੈਗੇ, ਤਾਂ ਸਾਨੂੰ ਅੱਗੇ ਦੱਸਿਆ ਜਾਵੇ ਵੀ ਇਹਨਾਂ ਪੋਸਟਾਂ ਦਾ ਕੀ ਕੀਤਾ ਜਾਣਾ ਹੈ ਜਾਂ ਇਹ ਕੈਂਡੀਡੇਟ ਕਿੰਨਾ ਕੈਂਡੀਡੇਟਾਂ ਨੂੰ ਜਿਹੜੀਆਂ ਪੋਸਟਾਂ ਦਿੱਤੀਆਂ ਜਾਣੀਆਂ ਨੇ। ਤਾਂ ਉਸ ਸਬੰਧ ਦੇ ਵਿੱਚ ਡੀਪੀਆਈ ਵੱਲੋਂ ਹਜੇ ਤੱਕ ਭਰਤੀ ਬੋਰਡ ਨੂੰ ਜਿਹੜੇ ਨੇ ਦਿਸ਼ਾ ਨਿਰਦੇਸ਼ ਉਹ ਜਾਰੀ ਨਹੀਂ ਕੀਤੇ ਗਏ। ਸੋ ਉਸ ਦੇ ਚਲਦੇ ਪੰਜ ਪੰਜ ਸਤੰਬਰ ਯਾਨੀ ਕਿ ਪਰਸੋਂ ਟੀਚਰ ਡੇ ਵਾਲੇ ਦਿਨ ਡੀਪੀਆਈ ਦਫ਼ਤਰ ਦਾ ਘਿਰਾਓ ਕੀਤਾ ਜਾਏਗਾ। ਪਰ ਸਾਥੀਓ, ਇਹ ਘਿਰਾਓ ਤਦ ਹੀ ਕੀਤਾ ਜਾਏਗਾ ਜਦੋਂ ਤੁਹਾਡੀ ਗਿਣਤੀ ਇੱਥੇ ਪਹੁੰਚੇਗੀ, ਕਿਉਂਕਿ ਗਿਣਤੀ ਤੋਂ ਬਿਨਾਂ ਦੇਖੋ ਕੋਈ ਵੀ ਕੰਮ ਜਿਹੜਾ ਉਹ ਨਹੀਂ ਹੁੰਦਾ। ਆਓ ਪੰਜ ਸਤੰਬਰ ਟੀਚਰ ਡੇ ਵਾਲੇ ਦਿਨ ਡੀਪੀਆਈ ਦਫ਼ਤਰ ਤੇ ਘਿਰਾਓ ਕਰੀਏ ਔਰ ਇਹਨਾਂ ਕੋਲੋਂ ਇੱਕ ਸਵਾਲ ਪੁੱਛੀਏ ਕਿ ਸਾਡੇ ਜਿਹੜੇ ਨੇ ਲੈਟਰਾਂ ਦੇ ਜਵਾਬ ਦੇਣ ਦੇ ਵਿੱਚ ਇੰਨੀ ਦੇਰੀ ਕਿਉਂ ਕਿਉਂ ਜਿਹੜੀ ਭਰਤੀ ਨੂੰ ਸਾਡੀ ਨੂੰ ਇੰਨੀ ਦੇਰੀ ਕੀਤੀ ਜਾ ਰਹੀ ਹੈ, ਕਿਉਂ ਲਮਕਾਇਆ ਜਾ ਰਿਹਾ ਹੈ। ਔਰ ਦੂਜੇ ਪਾਸੇ ਨਾਲ ਦੀ ਨਾਲ ਸਾਥੀਓ ਇੱਕ ਲੀਗਲੀ ਵਰਕ ਵੀ ਜਿਹੜਾ ਉਹ ਸ਼ੁਰੂ ਕੀਤਾ ਜਾ ਰਿਹਾ, ਕਿਉਂਕਿ ਭਰਤੀ ਬੋਰਡ ਨੇ ਡੀਪੀਆਈ ਨੂੰ ਇਹ ਲਿਖ ਕੇ ਭੇਜਿਆ ਕਿ ਸਾਡੇ ਕੋਲ ਕੈਂਡੀਡੇਟ ਅਵੇਲੇਬਲ ਨਹੀਂ ਹਨ। ਤਾਂ ਇਸ ਦੇ ਚਲਦੇ ਇੱਕ ਲੀਗਲ ਪ੍ਰੋਸੈਸ ਜਿਹੜਾ ਹੈ ਉਹ ਅੱਜ ਕਮੇਟੀ ਨੇ ਵਕੀਲਾਂ ਦੇ ਨਾਲ ਗੱਲਬਾਤ ਕਰਕੇ ਜਿਹੜਾ ਉਹ ਸ਼ੁਰੂ ਕਰਨਾ ਹੈ। ਸੋ ਸਾਥੀਆਂ ਨੂੰ ਬੇਨਤੀ ਹੈ ਵੀ ਕੱਲ ਤੱਕ ਜਿੰਨੇ ਵੀ ਸਾਥੀ ਮਗਰ ਭਰਤੀ ਦੇ ਵਿੱਚ ਰਹਿੰਦੇ ਹਨ, ਕਿਉਂਕਿ ਆਪਾਂ ਮੰਗ ਰਹੇ ਹਾਂ ਪੈਂਤੀ ਸੌ ਦੀ ਲਿਸਟ, ਕਿਉਂਕਿ ਪੈਂਤੀ ਸੌ ਕੈਂਡੀਡੇਟ ਹਾਲੇ ਤੱਕ ਰਹਿੰਦੇ ਨੇ, ਪਰ ਭਰਤੀ ਬੋਰਡ ਇਹ ਲਿਖ ਕੇ ਭੇਜ ਰਿਹਾ ਕਿ ਸਾਡੇ ਕੋਲ ਕੈਂਡੀਡੇਟ ਅਵੇਲੇਬਲ ਨਹੀਂ ਹਨ। ਤਾਂ ਆਪਦੀ ਮੌਜੂਦਗੀ ਦਰਸਾਉਣ ਦੇ ਲਈ ਇੱਕ ਪਰਫਾਰਮਾ ਜਿਹੜਾ ਵਕੀਲ ਸਾਹਿਬ ਆਪਾਂ ਨੂੰ ਦਿੱਤਾ ਹੈ, ਉਹ ਸਾਰੇ ਕੈਂਡੀਡੇਟਾਂ ਨੇ ਧਰਨੇ ਤੇ ਪਹੁੰਚ ਕੇ ਆਪਦਾ ਉਹ ਪਰਫਾਰਮਾ ਸਾਈਨ ਕਰਕੇ ਭਰ ਕੇ ਦੇਣਾ ਹੈ ਔਰ ਇੱਕ ਫੋਟੋ ਔਰ ਇੱਕ ਆਧਾਰ ਕਾਰਡ ਦੀ ਕਾਪੀ ਜਿਹੜੀ ਹੈ ਉਹ ਸਾਰਿਆਂ ਨੇ ਨਾਲ ਲੈ ਕੇ ਆਉਣੀ ਹੈ ਔਰ ਉਹ ਪਰਫਾਰਮੇ ਨੂੰ ਭਰਨਾ ਜ਼ਰੂਰੀ ਹੈ। ਤਾਂ ਕੱਲ ਤੱਕ ਆਪਾਂ ਉਹ ਪਰਫਾਰਮੇ ਹਰ ਹਾਲ ਦੇ ਵਿੱਚ ਭਰਨੇ ਨੇ ਔਰ ਪੰਜ ਸਤੰਬਰ ਨੂੰ ਜਿਹੜਾ ਹੈ ਆਪਣੇ ਵੱਲੋਂ ਆਪਣੇ ਵੱਲੋਂ ਡੀਪੀਆਈ ਦਫ਼ਤਰ ਦਾ ਘਿਰਾਓ ਕੀਤਾ ਜਾਣਾ ਹੈ। ਤਾਂ ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਜਿਹੜੇ ਸਾਥੀ ਹਾਲੇ ਰਹਿੰਦੇ ਨੇ ਉਹ ਆਉਣ, ਆਪਣੇ ਪਰਫਾਰਮਾ ਸਾਈਨ ਕਰਕੇ ਆਪਣਾ ਭਰ ਕੇ ਇੱਥੇ ਜਮ੍ਹਾਂ ਕਰ ਸਾਨੂੰ ਦੇਣ, ਤਾਂ ਜੋ ਆਪਾਂ ਵੀ ਕੋਰਟ ਦੇ ਵਿੱਚ ਕੱਲ ਨੂੰ ਇਹ ਕਹਿ ਸਕੀਏ ਵੀ ਸਾਡੇ ਕੋਲ ਹਾਲੇ ਤੱਕ ਇੰਨੇ ਕੈਂਡੀਡੇਟ ਬਾਕੀ ਪਏ ਨੇ, ਫਿਰ ਸਾਨੂੰ ਜਿਹੜਾ ਹੈ ਇਹ ਕਿਉਂ ਲਿਖਿਆ ਜਾ ਰਿਹਾ ਵੀ ਹਜੇ ਤੱਕ ਕੈਂਡੀਡੇਟ ਅਵੇਲੇਬਲ ਨਹੀਂ ਹਨ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਕੱਲ ਤੱਕ ਉਸ ਲੀਗਲੀ ਪ੍ਰੋਸੈਸ ਦਾ ਵੀ ਹਿੱਸਾ ਬਣੋ ਔਰ ਪਰਸੋਂ ਜੋ ਡੀਪੀਆਈ ਦਫ਼ਤਰ ਦਾ ਘਿਰਾਓ ਆਪਾਂ ਕਰਨ ਜਾ ਰਹੇ ਹਾਂ ਉਸ ਦਾ ਹਿੱਸਾ ਵੀ ਬਣੋ, ਤਾਂ ਜੋ ਭਰਤੀ ਦੀਆਂ ਪੋਸਟਾਂ ਨੂੰ ਜਲਦੀ ਤੋਂ ਜਲਦੀ ਲੈ ਕੇ ਪੂਰਾ ਕਰਵਾ ਕੇ ਜਲਦੀ ਤੋਂ ਜਲਦੀ ਜਿਹੜਾ ਹੈ ਉਹ ਸਕੂਲਾਂ ਵੱਲ ਜਾ ਸਕੀਏ। ਅਗਲੀ ਜਾਣਕਾਰੀ ਸਾਥੀ ਬਲਵਿੰਦਰ ਕਾਕਾ ਜੀ।
ਜਿੰਨੇ ਵੀ ਇਸ ਵਕਤ ਅ, ਬੇਰੁਜ਼ਗਾਰ ਅਧਿਆਪਕ ਲਾਈਵ ਦੇ ਮਾਧਿਅਮ ਰਾਹੀਂ ਜੁੜੇ ਹੋਏ ਨੇ, ਸਾਰਿਆਂ ਨੂੰ ਅ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅ, ਗੱਲ ਸਾਥੀ ਨੇ ਤੁਹਾਡੇ ਸਾਹਮਣੇ ਰੱਖੀ ਆ, ਇਸ ਕਰਕੇ ਅ, ਬੇਰੁਜ਼ਗਾਰੋ ਹੰਭਲਾ ਮਾਰੋ, ਆਪਣਾ ਜਿਹੜਾ ਰੁਜ਼ਗਾਰ ਆ ਤੁਸੀਂ ਪ੍ਰਾਪਤ ਕਰਨ ਦੇ ਲਈ। ਜੋ ਵੀ ਡੇਟ ਅਨਾਉਂਸ ਕੀਤੀ ਆ, ਜ਼ਿਆਦਾ ਸਮਾਂ ਤੁਹਾਡਾ ਆਪਾਂ ਨਹੀਂ ਲਵਾਂਗੇ। ਅਨਾਉਂਸ ਕੀਤੀ ਆ ਉਸ ਦੇ ਮੁਤਾਬਕ ਜਿਹੜਾ ਤੁਸੀਂ ਕੱਲ ਸ਼ਾਮ ਤੱਕ ਸਾਰੇ ਅ, ਜਿੰਨੇ ਵੀ ਸਾਥੀ ਬੇਰੁਜ਼ਗਾਰ ਸਾਥੀ ਨੇ ਉਹ ਪਹੁੰਚੋ ਤੇ ਅ, ਜੋ ਵੀ ਆਪਣਾ ਆਪਾਂ ਨੇ ਕੰਮ ਕਰਨਾ ਜਿਸ ਤਰੀਕੇ ਨਾਲ ਪਰਸੋਂ ਹੀ ਆ ਪੰਜ ਸਤੰਬਰ, ਉਹਦੇ ਬਾਰੇ ਵੀ ਜਿਹੜਾ ਆਪਾਂ ਨੇ ਸਾਰੇ ਤੁਹਾਨੂੰ ਗੱਲ ਦੱਸ ਹੀ ਦਿੱਤੀ ਆ ਕਿ ਕਿਸ ਤਰੀਕੇ ਦੇ ਨਾਲ ਆਪਾਂ ਨੇ ਉੱਥੇ ਇੱਥੋਂ ਉਧਰ ਨੂੰ ਮੂਵ ਹੋਣਾ ਤੇ ਜੋ ਵੀ ਆਪਣੀਆਂ ਮੰਗਾਂ ਨੇ ਉਹ ਕਿਸ ਤਰੀਕੇ ਦੇ ਨਾਲ ਮਨਵਾਉਣੀਆਂ ਨੇ। ਕਿਉਂਕਿ ਹਮੇਸ਼ਾ ਦੀ ਤਰ੍ਹਾਂ ਜਦੋਂ ਵੀ ਅ, ਕੇਡਰ ਇਧਰੋਂ ਗਿਣਤੀ ਘਟਦੀ ਜਾਂਦੀ ਆ, ਜਦੋਂ ਆਪਣਾ ਕੈਡਰ ਜ਼ਿਆਦਾ ਹੁੰਦਾ, ਉਹਨਾਂ ਦੇ ਲਾਰੇ ਘੱਟ ਹੁੰਦੇ ਆ, ਤੇ ਜਦੋਂ ਆਪਣਾ ਕੇਡਰ ਘਟਦਾ, ਉਹਨਾਂ ਦੇ ਲਾਰੇ ਵੱਧ ਜਾਂਦੇ ਆ। ਉਹਦਾ ਕਾਰਨ ਇੱਕੋ ਇੱਕ ਇਹ ਆ ਕਿ ਜਿਹੜੀ ਗਿਣਤੀ ਘਟਦੀ ਆ ਤੇ ਉਹਨਾਂ ਦੇ ਲਾਰੇ ਵੱਧਦੇ ਨੇ। ਇਸ ਕਰਕੇ ਉਹਨਾਂ ਦੇ ਜਿਹੜੇ ਲਾਰੇ ਨੇ ਉਹ ਘਟਵਾਈਏ ਤੇ ਆਪਣਾ ਕੇਡਰ ਆਪਾਂ ਜਿਹੜਾ ਵਧਾਈਏ ਤੇ ਆਪਣਾ ਰੁਜ਼ਗਾਰ ਆ ਆਪਣੇ ਘਰਾਂ ਤੱਕ ਲੈ ਕੇ ਆਈਏ। ਸੋ ਸਾਰੇ ਸਾਥੀਆਂ ਨੂੰ ਇਹ ਅਪੀਲ ਆ, ਹੱਥ ਬੰਨ੍ਹ ਕੇ ਬੇਨਤੀ ਆ, ਰਿਕੁਐਸਟ ਆ ਕਿ ਤੁਸੀਂ ਤੁਸੀਂ ਪਹੁੰਚੋ ਤੇ ਜੋ ਵੀ ਆਪਣਾ ਕੰਮ ਆ, ਜੋ ਮੀਟਿੰਗ ਅੱਜ ਵੀ ਜਿਹੜੀ ਮੀਟਿੰਗ ਹੋਈ ਆ, ਹਾਂ ਇਹ ਗੱਲ ਜ਼ਰੂਰ ਆ, ਹੋ ਸਕਦਾ ਸ਼ਾਇਦ ਸਾਥੀ ਨੇ ਗੱਲ ਦੱਸ ਦਿੱਤੀ ਹੋਵੇ ਤੁਹਾਨੂੰ, ਮੈਂ ਰਿਪੀਟ ਵੀ ਕਰ ਦਿੰਦਾ। ਜਿਹੜੀ ਅੱਜ ਉਪ ਸਕੱਤਰ ਜੀ ਨਾਲ ਮੀਟਿੰਗ ਹੋਈ ਆ, ਉਹਨਾਂ ਨੇ ਜੋ ਵੀ ਆਪਣੀ ਫਾਈਲ ਸੀਗੀ, ਜੋ ਵੀ ਆਪਣੀਆਂ ਮੰਗਾਂ ਸੀਗੀਆਂ, ਬੈਕਲੌਗ ਦੀਆਂ ਮੰਗਾਂ ਸੀਗੀਆਂ, ਉਹਦੇ ਵਿੱਚ ਭਾਵੇਂ ਸਕਰੂਟਨੀ ਦੀ ਮੰਗ ਹੋਵੇ, ਜੋ ਵੀ ਮੰਗਾਂ ਸੀਗੀਆਂ, ਉਹਨਾਂ ਨੇ ਸੰਬੰਧਿਤ, ਦੇਖੋ ਭਾਵੇਂ ਭਰਤੀ ਬੋਰਡ ਹੋਵੇ ਭਾਵੇਂ ਡੀਪੀਆਈ ਡਿਪਾਰਟਮੈਂਟ ਹੋਵੇ, ਉਹਨਾਂ ਨੂੰ ਉਹ ਫਾਈਲ ਆ ਜਿਹੜੀ ਉਹ ਮਾਰਕ ਕਰਤੀ ਆ। ਜਿਹੜੀਆਂ ਵੀ ਤੁਹਾਡੀਆਂ ਮੰਗਾਂ ਨੇ ਉਹਨਾਂ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਫਾਈਲ ਆ ਜਿਹੜੀ ਮਾਰਕ ਕਰ ਦਿੱਤੀ ਆ ਕਿ ਹਾਂ ਤਾਂ ਜੋ ਵੀ ਜੋ ਵੀ ਤੁਹਾਡੀ ਮੰਗ ਆ, ਅਸੀਂ ਇਹਦਾ ਜਵਾਬ ਆ ਤੁਸੀਂ ਸਾਡੇ ਤੋਂ ਆ ਕੇ ਪੁੱਛ ਸਕਦੇ ਹੋ। ਕੁਝ ਦਿਨਾਂ ਤੱਕ, ਕੁਝ ਸਮੇਂ ਤੱਕ, ਕੱਲ੍ਹ ਨੂੰ ਵੀ ਆਪਣੀ ਵੈਸੇ ਮੀਟਿੰਗ ਹੈਗੀ ਆ, ਉਹ ਦੇਖੋ ਮੀਟਿੰਗ ਦਾ ਕੀ ਕੱਲ੍ਹ ਨੂੰ ਬਣਦਾ। ਵੈਸੇ ਇੱਥੇ ਹੀ ਅਸੀਂ ਮੀਟਿੰਗ ਕਰਨ ਜਾਵਾਂਗੇ ਪੰਜਾਬ ਭਵਨ ਦੇ ਵਿੱਚ, ਗਿਆਰਾਂ ਵਜੇ ਸਿੱਖਿਆ ਮੰਤਰੀ ਸਾਹਿਬ ਨਾਲ ਮੀਟਿੰਗ ਆ। ਉਹ ਕੀ ਹੱਲ ਨਿਕਲਦਾ ਉੱਥੇ, ਮੀਟਿੰਗ ਹੁੰਦੀ ਆ ਨਹੀਂ ਹੁੰਦੀ, ਉਹ ਤੁਹਾਨੂੰ ਕੱਲ੍ਹ ਵੀ ਦੱਸ ਦਵਾਂਗੇ। ਜੋ ਵੀ ਉਹਨਾਂ ਨੇ ਆਪਣੀ ਫਾਈਲ ਸੀਗੀ ਉਹ ਭੇਜੀ ਆ ਤੇ ਉਹਦਾ ਵੀ ਜਵਾਬ ਆਪਾਂ ਕੁਝ ਦਿਨਾਂ ਤੱਕ, ਉਹਦੇ ਤੇ ਕੀ ਵਰਕ ਹੋਇਆ, ਕੀ ਕੰਮ ਹੋਇਆ ਤੇ ਕੀ ਉਹਨਾਂ ਨੇ ਉਸ ਫਾਈਲ ਦੇ ਉੱਪਰ ਉੱਪਰ ਹਰਕਤ ਕੀਤੀ ਆ, ਜੋ ਵੀ ਡਿਪਾਰਟਮੈਂਟ ਦੇ ਵਿੱਚ ਹਰਕਤ ਚੱਲੀ ਆ, ਜੋ ਵੀ ਗਤੀਵਿਧੀ ਚੱਲੀ ਆ, ਉਹਦੇ ਤੇ ਆਪਾਂ ਗੱਲ ਹੋਊਗੀ, ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਊਗੀ। ਉਹਨਾਂ ਨੇ ਜ਼ਰੂਰ ਆਪਣੀ ਫਾਈਲ ਨਾਲ ਦੀ ਨਾਲ ਮਾਰਕ ਕਰਕੇ ਅੱਗੇ ਭੇਜ ਦਿੱਤੀ ਆ, ਪਰ ਜਿਹੜੀ ਉਹ ਫਾਈਲ ਆ ਉਹ ਹੋ ਸਕਦਾ ਉੱਥੇ ਦਰਾਜ਼ਾਂ ਦੇ ਵਿੱਚ ਬੰਦ ਹੋ ਕੇ ਨਾ ਰਹਿ ਜਾਵੇ ਤੇ ਉਸੇ ਟੇਬਲ ਦੇ ਉੱਪਰ ਪਈ ਨਾ ਰਹਿ ਜਾਵੇ। ਇਸ ਕਰਕੇ ਬੇਰੁਜ਼ਗਾਰੋ, ਅਸੀਂ ਪਹਿਲਾਂ ਵੀ ਕਿਹਾ ਕਿ ਤੁਸੀਂ ਹਮਲਾ ਮਾਰੋ ਆਪਣੀ ਜਿਹੜੀ ਫਾਈਲ ਆ ਉਹਨੂੰ ਚਲਾਉਣ ਦੇ ਲਈ, ਆਪਣਾ ਕੰਮ ਚਲਾਉਣ ਦੇ ਲਈ, ਆਪਣਾ ਰੁਜ਼ਗਾਰ ਪ੍ਰਾਪਤ ਕਰਨ ਦੇ ਲਈ, ਤੇ ਜਿਹੜਾ ਆਪਾਂ ਕੱਲ੍ਹ ਨੂੰ ਇੱਥੇ ਪਹੁੰਚੀਏ, ਕਿਉਂਕਿ ਜਿੰਨਾ ਸਮਾਂ ਆਪਾਂ ਇਕੱਠ ਨਹੀਂ ਦਿਖਾਉਂਦੇ ਸਾਥੀਓ, ਕੱਲ੍ਹ ਵੀ ਆਪਾਂ ਗੱਲ ਕਰੀ ਸੀਗੀ, ਬਹੁਤੇ ਸਾਥੀ ਇਹ ਵੀ ਗੱਲ ਕਰ ਦਿੰਦੇ ਆ ਕਿ ਇਹ ਕੁਛ ਕਰਦੇ ਨਹੀਂ। ਸਾਥੀ ਹੋਊਗਾ ਤੁਹਾਡੇ ਸਭ ਦੇ ਨਾਲ, ਇਹ ਨਹੀਂ ਹੋ ਸਕਦਾ ਜਾਂ ਕੱਲਾ ਕੱਲਾ ਬੰਦਾ, ਚਾਹੇ ਮੈਂ ਆ, ਚਾਹੇ ਕੋਈ ਵੀ ਆ, ਚਾਹੇ ਸਾਥੀ, ਚਾਹੇ ਕਰਨਾ, ਚਾਹੇ ਅਸ਼ੋਕ ਬਾਬਾ ਆ, ਚਾਹੇ ਜਿੰਨੇ ਵੀ ਸਾਥੀ ਨੇ, ਕੱਲਾ ਬੰਦਾ ਜਿੰਨੇ ਵੀ ਜੋਸ਼ ਨਾਲ ਫਿਰੀ ਜਾਵੇ, ਕੱਲਾ ਬੰਦਾ ਇਕੱਲੇ ਹੀ ਹੁੰਦਾ। ਇਸ ਕਰਕੇ ਸਰਕਾਰਾਂ ਵੀ ਸਿਰ ਗਿਣਦੀਆਂ ਨੇ, ਆਪਾਂ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੀਏ ਤੇ ਆਪਣਾ ਜਿਹੜਾ ਰੁਜ਼ਗਾਰ ਆ ਉਹ ਪ੍ਰਾਪਤ ਕਰੀਏ। ਤਾਂ ਇੰਨੀਆਂ ਗੱਲਾਂ ਕਹਿੰਦੇ ਕਹਿ ਕੇ ਸਾਰੀ ਗੱਲ ਖਤਮ ਕਰਦੇ ਹਾਂ ਤੇ ਇਸ ਤੋਂ ਬਾਅਦ ਕੋਈ ਸਵਾਲ ਹੋਣੇ ਆ, ਉਹ ਸਾਥੀ ਗੱਲ ਕਰਨਗੇ। ਤੁਹਾਨੂੰ ਇਹ ਜ਼ਰੂਰ ਆ ਕਿ ਫੰਡ ਦੀ ਅਪੀਲ ਆ ਸਾਥੀਓ, ਤੁਸੀਂ ਜਿਹੜਾ ਫੰਡ ਦਾ ਸਹਿਯੋਗ ਕਰੋ, ਕਿਉਂਕਿ ਧਰਨਾ ਚੱਲ ਰਿਹਾ ਲਗਾਤਾਰ, ਹਰ ਕੰਮ ਦੇ ਵਿੱਚ ਜਿਹੜਾ ਤੁਹਾਨੂੰ ਪਤਾ ਪੈਸਾ ਜਿਹੜਾ ਲੱਗਦਾ, ਤੁਸੀਂ ਸਹਿਯੋਗ ਕਰ ਵੀ ਰਹੇ ਹੋ ਤਾਂ ਹੀ ਜਿਹੜਾ ਇਹ ਕੰਮ ਚੱਲ ਰਿਹਾ। ਸਾ ਇਕੱਲੇ ਅਸੀਂ ਵੀ, ਕੋਈ ਵੀ ਬੰਦਾ ਇਕੱਲਾ ਇਸ ਚੀਜ਼ ਨੂੰ, ਇਸ ਸੰਘਰਸ਼ ਨੂੰ, ਇਸ ਧਰਨੇ ਨੂੰ ਨਹੀਂ ਚਲਾ ਸਕਦਾ। ਇਸ ਕਰਕੇ ਤੁਸੀਂ ਉਹਦਾ ਵੀ ਸਹਿਯੋਗ ਕਰੋ। ਅਕਾਊਂਟ ਨੰਬਰ ਆ ਤੁਹਾਨੂੰ ਸਾਂਝਾ ਕੀਤਾ, ਰਾਜ ਕੁਮਾਰ ਤੇ ਮਨਦੀਪ ਕੁਮਾਰ ਦੇ ਨਾਂ ਤੇ ਜਥੇਬੰਦੀ ਦਾ ਸਾਂਝਾ ਅਕਾਊਂਟ ਆ, ਉਹ ਵੀ ਸਹਿਯੋਗ ਕਰੋ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਗਲੀ ਗੱਲ ਆ ਸਾਥੀ।